ਯੂਨੀਅਨ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਤੇ ਉਹਦੀ ਤਰਫੋਂ ਅੱਜ ਟੀ ਪੁਆਇੰਟ ਤੇ ਜਿਹੜਾ ਧਰਨਾ ਜਿਹੜਾ ਲਾਇਆ ਗਿਆ ਵਾ। ਬਹੁਤ ਸਾਰੇ ਮਸਲੇ ਆ, ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਇਹਨਾਂ ਮਸਲਿਆਂ ਨੂੰ ਲੈ ਕੇ ਜਿਹੜਾ ਇੱਥੇ ਧਰਨਾ ਲਾਇਆ ਗਿਆ। ਮੋਦੀ ਦੀ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ, ਮਜ਼ਦੂਰਾਂ ਦੀ ਛਾਂਟੀ ਕੀਤੀ ਜਾ ਰਹੀ ਆ, ਮਜ਼ਦੂਰ ਘਰਾਂ ਨੂੰ ਘੱਲੇ ਜਾ ਰਹੇ ਆ, ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਮਜ਼ਦੂਰਾਂ ਦੀ ਜਿਹੜੀ ਦਿਹਾੜੀ ਘਟਾਈ ਜਾ ਰਹੀ ਆ, ਉਹਨਾਂ ਨੂੰ ਜਿਹੜਾ ਕੰਮ ਦਾ ਜਿਹੜਾ ਨਾ ਕਿ 8 ਘੰਟੇ ਤੋਂ 12 ਘੰਟੇ ਤੱਕ ਜਿਹੜਾ ਇਹ ਜਿਹੜੇ ਤਜਵੀਜ਼ਾਂ ਜਿਹੜੀਆਂ ਪਾਸ ਕੀਤੀਆਂ ਜਾ ਰਹੀਆਂ, ਇਹਨਾਂ ਨੀਤੀਆਂ ਨੂੰ ਲੈ ਕੇ ਜਿਹੜਾ
ਧਰਨਾ ਜੀ, ਸਾਡੇ ਜਿਹੜੇ ਕਿਸਾਨਾਂ ਦੇ ਉੱਤੇ ਉੱਥੇ ਧੱਕਾ ਹੋ ਰਿਹਾ, ਅੰਨ੍ਹਾ ਤਸ਼ੱਦਦ ਹੋ ਰਿਹਾ, ਉਹਨਾਂ ਨੂੰ ਗੋਲੇ ਮਾਰ ਰਹੇ ਆ, ਗੋਲੀਆਂ ਮਾਰ ਰਹੇ ਆ, ਡਾਂਗਾਂ ਦੇ ਨਾਲ ਕੁੱਟ ਰਹੇ ਆ। ਉਹਨਾਂ ਦੇ ਰੋਸ ਵਜੋਂ ਅਸੀਂ ਜਿਹੜਾ ਉਹ ਭਾਰਤ ਬੰਦ ਦਾ ਸੱਦਾ ਦਿੱਤਾ ਹੈ ਸੰਯੁਕਤ ਕਿਸਾਨ ਮੋਰਚੇ ਦੇ। ਤੇ ਅਸੀਂ ਕੱਲ੍ਹ ਜਾਂ ਪਰਸੋਂ ਤੱਕ ਅਸੀਂ ਵੀ ਉੱਥੇ ਜਾਵਾਂਗੇ ਸ਼ੰਭੂ ਬਾਰਡਰ ਤੇ, ਤੇ ਜੋ ਵੀ ਆ ਉਹਨਾਂ ਦੀ ਅਸੀਂ ਫੁੱਲ ਹਮਾਇਤ ਕਰਦੇ ਹਾਂ ਜੀ।
ਅੱਜ ਅਸੀਂ ਪੰਜਾਬ ਇਸਤਰੀ ਸਭਾ ਵੱਲੋਂ ਲਗਾਤਾਰ ਜਿਹੜੀਆਂ ਜਥੇਬੰਦੀਆਂ ਕਿਸਾਨ ਯੂਨੀਅਨ ਵੱਲੋਂ ਤੇ ਆਪਣੀਆਂ ਜਿਹੜੀਆਂ ਵਾ ਜਥੇਬੰਦੀਆਂ ਸਾਡੀ ਸਰਵਿਸ ਵਾਲੀਆਂ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕਰ ਰਹੇ ਹਾਂ। ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ। ਲਗਾਤਾਰ ਜਿਹੜਾ ਕਿਸਾਨਾਂ ਦੇ ਨਾਲ ਉਹਦੇ ਧੱਕਾ ਮੁੱਕੀ ਕਰ ਰਹੇ ਨੇ, ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ, ਉਹਨਾਂ ਨੂੰ ਕੁੱਟਿਆ ਗਿਆ, ਲਤਾੜਿਆ ਗਿਆ ਵਾ। ਅਸੀਂ ਖੱਟਰ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ ਔਰ 2021 ਦੇ ਵਿੱਚ ਜਿਹੜੇ ਮੋਦੀ ਨੇ ਉਹਨਾਂ ਦੇ ਨਾਲ ਵਾਅਦੇ ਕੀਤੇ ਕਿਸਾਨਾਂ ਦੇ ਨਾਲ, ਉਹ ਮੁੱਕਰ ਗਿਆ। ਉਹਨੂੰ ਯਾਦ ਦਿਵਾਉਣਾ ਚਾਹੁੰਦੇ ਹਾਂ ਕਿ ਭੈਣਾਂ ਉਹਨਾਂ ਦੇ ਨਾਲ ਆ, ਆਪਣੇ ਕਿਸਾਨ ਵੀਰਾਂ ਦੇ ਨਾਲ ਹੈ, ਆਪਣੇ ਮੁਲਾਜ਼ਮਾਂ ਦੇ ਨਾਲ ਹੈ, ਆਪਣੇ ਹਰ ਵਰਗ ਦੇ ਨਾਲ ਹੈ। ਜਿਹੜਾ ਧੱਕਾ ਕੀਤਾ ਹੈ, ਅਸੀਂ 2024 ਦੇ ਵਿੱਚ ਉਹਨਾਂ ਨੂੰ ਕਿਸੇ ਹੱਦ ਦੇ ਵਿੱਚ ਉੱਥੇ ਆਉਣ ਨਹੀਂ ਦਿੱਤਾ ਜਾਏਗਾ। ਜਿਹੜਾ ਹਿਟਲਰ ਰਾਜ ਉਹਦਾ ਬੰਦ ਕੀਤਾ ਜਾਏਗਾ।
ਬੰਦ ਦਾ ਸੱਦਾ ਦਿੱਤਾ ਗਿਆ, ਇਹ ਵਿਸ਼ੇਸ਼ ਤੌਰ ਤੇ ਕੇਂਦਰ ਦੇ ਅੰਦਰ ਬੀਜੇਪੀ ਦੀ ਸਰਕਾਰ ਦੇ ਵਿਰੋਧ ਵਿੱਚ ਹੈ ਕਿ ਕਿਵੇਂ ਉਹ ਜਿਹੜੀ ਬੀਜੇਪੀ ਦੀ ਸਰਕਾਰ ਆ, ਲੋਕਾਂ ਨੂੰ ਫਿਰਕੂ ਅੱਗ ਦੇ ਵਿੱਚ ਝੋਕ ਕੇ ਧਰਮ ਦੇ ਨਾਂ ਤੇ ਪੋਲਰਾਈਜੇਸ਼ਨ ਕਰਕੇ ਇਲੈਕਸ਼ਨ ਜਿੱਤਣਾ ਚਾਹੁੰਦੀ ਆ, ਕਿਵੇਂ ਉਹ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਗੱਲ ਕਰਦੀ ਆ ਔਰ ਸਾਰਾ ਸਰਮਾਇਆ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੀ ਆ। ਇਸ ਗੱਲ ਦੇ ਖਿਲਾਫ ਕੱਲਾ ਕਿਸਾਨ ਹੀ ਦੁਖੀ ਨਹੀਂ, ਜਿੱਥੇ ਉਹ ਕਿਸਾਨ ਐਮਐਸਪੀ ਦੀ ਮੰਗ ਕਰਦਾ, ਉੱਥੇ ਜਿਹੜਾ ਮੁਲਾਜ਼ਮ ਵਰਗ ਸਾਡਾ ਉਹ ਤਰਾਹ ਤਰਾਹ ਕਰ ਰਿਹਾ, ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਗਈ ਆ। ਠੇਕੇ ਵਾਲੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਸਵਾਲ ਹੈ, ਨਵੀਂ ਭਰਤੀ ਦਾ ਸਵਾਲ, ਰੈਗੂਲਰ ਭਰਤੀ ਦਾ ਸਵਾਲ ਹੈ। ਮਜ਼ਦੂਰ ਚਾਹੁੰਦਾ ਕਿ ਮੈਨੂੰ ਵਿਹਲੇ ਹੱਥਾਂ ਨੂੰ ਕੰਮ ਮਿਲੇ, ਸੋ ਕਿਸੇ ਨੂੰ ਕੁਝ ਨਹੀਂ ਮਿਲ ਰਿਹਾ। ਲੋਕ ਮਹਿਸੂਸ ਕਰਦੇ ਅੱਜ ਵੀ ਜੇ ਇਹ ਸਰਕਾਰ ਦੁਬਾਰਾ ਵੀ ਆਉਂਦੀ ਆ ਤੇ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਨੂੰ ਜਿਹੜਾ ਵੱਡਾ ਵੱਡਾ ਖਤਰਾ ਵਾ, ਸੋ ਦੇਸ਼ ਨੂੰ ਬਚਾਉਣ ਵਾਸਤੇ ਕਿਤੇ ਦੁਬਾਰਾ ਆਜ਼ਾਦੀ ਦੀ ਜੰਗ ਨਾ ਲੜਨੀ ਪੈ ਜੇ। ਅੱਜ ਸਾਰੇ ਲੋਕ ਇਕੱਠੇ ਹੋ ਕੇ ਉਹਦੀਆਂ ਨੀਤੀਆਂ ਦੇ ਖਿਲਾਫ ਸਖਤ।